ਮੇਰਾ ਨਾਮ ਹਰਪ੍ਰੀਤ ਸਿੰਘ ਜੀ। ਮੇਰਾ ਨਾਮ ਵਾਕਿਆ ਇੱਦਾਂ ਹੈ ਕਿ ਮੇਰਾ ਅੱਜ ਵਿਆਹ, ਸਾਰੇ ਰਿਸ਼ਤੇਦਾਰ ਆਏ ਆ ਅਤੇ
ਕਿੱਥੇ ਤੁਹਾਡੀ ਮੰਗਣੀ ਹੈ?
ਪੈਰ 'ਤੇ ਜਵਾਬ ਦੇ ਦਿੱਤਾ ਉਹਨਾਂ ਨੇ ਅਤੇ ਮੇਰਾ ਇਹ ਮੰਗਣੀ ਇੱਥੇ ਡਰੰਮ ਵਾਲੀ ਗਲੀ ਹੋਈ ਜੀ।
ਹੂੰ
ਕਿੰਨਾ ਚਿਰ ਪਹਿਲੇ ਤੁਹਾਡੀ ਇਹ ਮੰਗਣੀ ਹੋਈ ਹੈ?
ਅੱਠ ਅੱਠ ਨੌ ਮਹੀਨੇ ਹੋ ਗਏ ਜੀ ਹੋਏ ਨੂੰ। ਇਹਨਾਂ ਨੇ ਮੈਨੂੰ ਗੁੰਮਰਾਹ ਕੀਤਾ ਜੀ। ਇਹਨਾਂ ਨੇ ਪਹਿਲਾਂ ਵੀ ਨਹੀਂ ਦੱਸਿਆ ਮੈਨੂੰ। ਹਾਂਜੀ,
ਤੇ
ਫੋਨ ਤੇ ਜਦੋਂ ਗੱਲ
ਹੂੰ
ਹੁਣ ਤੁਹਾਨੂੰ ਕਦੋਂ ਹੁਣ ਤੁਹਾਨੂੰ ਕਦੋਂ ਪਤਾ ਲੱਗਾ ਤੇ ਕੀ ਉਹਨਾਂ ਜਵਾਬ ਦਿੱਤਾ?
ਕਰਦੇ ਸੀ, ਇਹ ਵੀ ਪੁੱਛਣਾ।
ਉਹਨਾਂ ਨੇ ਜਵਾਬ ਦਿੱਤਾ ਇਹ ਕੁੜੀ ਉੱਦਾਂ ਚਲ ਗਈ ਹੈ ਘਰੋਂ, ਰਾਤ ਦੇ ਗਏ ਅਤੇ ਦਿਨ ਦਿਨੇ ਦੱਸਿਆ ਸਾਨੂੰ ਉਹਨਾਂ ਨੇ।
ਹੂੰ।
ਗਏ ਰਾਤ ਦੇ, ਦਿਨੇ ਦੱਸਿਆ ਘਰਦਿਆਂ ਨੇ ਉਹਨਾਂ ਦੇ।
ਹੂੰ।
ਤੇ ਕਿਉਂ ਚਲ ਗਈ, ਦੱਸਿਆ ਉਹਨਾਂ?
ਹਾਂਜੀ, ਇੰਨਾ ਨਹੀਂ ਪਤਾ ਭਾਅ ਜੀ, ਦੱਸਿਆ ਨਹੀਂ ਕਿਉਂ।
ਕਿੰਨੀ ਦੇਰ ਤੁਹਾਡੀ ਮੰਗਣੀ ਰਹੀ ਸੀ?
ਅੱਠ ਨੌ ਮਹੀਨੇ ਹੋ ਗਏ।
ਤੇ ਉਦੋਂ ਕੋਈ ਗੱਲਬਾਤ ਨਹੀਂ ਤੁਹਾਡੇ ਪਰਿਵਾਰ ਦੇ ਨਾਲ?
ਨਹੀਂ, ਗੱਲ ਮੇਰੇ ਨਾਲ ਕਰਦੇ ਰਹੇ ਆ, ਉਹਨਾਂ ਨੇ ਦੱਸਿਆ ਨਹੀਂ ਮੈਨੂੰ ਪੂਰਾ, ਪ੍ਰੋਪਰ ਨਹੀਂ ਦੱਸਿਆ ਮਤਲਬ।
ਕੁੜੀ ਨਾਲ ਵੀ ਗੱਲ ਹੁੰਦੀ ਰਹੀ ਤੁਹਾਡੀ?
ਹਾਂਜੀ।
ਕੋਈ ਗੱਲਬਾਤ ਕੀ ਕਹਿੰਦੀ?
ਨਹੀਂ, ਉਹ ਤਾਂ ਕੁਛ ਨਹੀਂ ਆਂਦੇ, ਗੱਲ ਹੁੰਦੀ ਰਹੀ ਹੁੰਦੀ ਸੀ ਮੇਰੀ ਗੱਲ ਉੱਦਾਂ ਨਾ, ਮੈਂ ਖੁੱਲ੍ਹ ਕੇ ਗੱਲ ਨਹੀਂ ਕਰਦੇ ਸੀ।
ਵਿਆਹ ਨਾਲ ਰਾਜੀ ਸੀ ਤੁਹਾਡੀ ਕੁੜੀ?
ਹਾਂਜੀ, ਵਿਆਹ ਨਾਲ ਰਾਜੀ ਸੀ ਪਹਿਲੋਂ।
ਹੂੰ
ਹਾਂਜੀ।
ਤੇ ਜਿਹੜਾ ਫੋਨ ਆਇਆ ਮੁੰਡੇ ਦਾ, ਉਹ ਕੀ ਮਾਮਲਾ?
ਉਹ ਉਹ ਯੂਪੀ ਤੋਂ ਕਹਿੰਦਾ ਮੈਂ ਬੋਲਦਾ ਹੈਗਾ ਵਾਂ ਅਤੇ ਹਾਂਜੀ, ਮੁੰਡੇ ਦਾ ਨਾਂ ਨਹੀਂ ਪਤਾ, ਕਹਿੰਦਾ ਮੈਂ ਯੂਪੀ ਤੋਂ ਬੋਲਦਾ ਵਾਂ ਅਤੇ ਮੈਨੇ ਕਿਸੇ ਨਾਲ ਗੱਲ, ਫੋਨ ਲਿਆ ਸੀ ਮੇਰਾ ਅਤੇ ਉਹਨੇ ਗੱਲ ਕੀਤੀ ਸੀ ਇੱਦਾਂ ਉਹਨਾਂ ਨਾਲ।
ਹੂੰ। ਹੂੰ।
ਹਾਂਜੀ।
ਕੀ ਕਹਿੰਦਾ ਸੀ?
ਕੀ ਕਹਿੰਦਾ ਉਹ?
ਪਹਿਲਾਂ ਫੋਨ ਆਂਦ ਆਇਆ, ਕਹਿੰਦਾ ਇਹ ਮਤਲਬ ਤੁਸੀਂ ਰਿਸ਼ਤਾ ਛੱਡ ਦਿਓ, ਇਹ ਪਹਿਲਾਂ ਵੀ ਕੁੜੀ ਮੇਰੇ ਨਾਲ ਮੇਰੀ ਫਰੈਂਡਸ਼ਿਪ ਰਹੀ ਅਤੇ ਤੁਸੀਂ ਰਿਸ਼ਤਾ ਤੋੜ ਦਿਓ, ਇੱਦਾਂ ਆਂਦਾ ਮੁੰਡਾ।
ਹੂੰ। ਹੂੰ।
ਕੀ ਨਾਮ ਮੁੰਡੇ ਦਾ?
ਹੂੰ।
ਮੁੰਡੇ ਦਾ ਨਾਂ ਨਹੀਂ ਪਤਾ ਜੀ।
ਨਹੀਂ, ਉਹਨੇ ਕੋਈ
ਰੇ ਰੇ ਕਿਰਨਦੀਪ ਕੌਰ।
ਕੁੜੀ ਦਾ ਕੀ ਨਾਮ ਜਿਹਨਾਂ ਤੁਹਾਡੀ ਮੰਗਣੀ ਹੋਈ ਹੈ? ਅੱਛਾ ਜੀ, ਤੇ ਕੀ ਤਿਆਰੀਆਂ ਕੀਤੀਆਂ ਗਈਆਂ ਤੁਹਾਡੇ ਪਰਿਵਾਰ ਵੱਲੋਂ ਅੱਜ?
ਹਾਂਜੀ। ਤਿਆਰੀਆਂ ਭਾਈ ਸਾਰੀਆਂ ਹੋਈਆਂ ਸੀ, ਹਲਵਾਈ ਵੀ ਲੱਗੇ, ਟੈਂਟ ਲੱਗਾ ਸੀ,
ਹੂੰ
ਹਲਵਾਈ ਵੀ ਲੱਗੇ ਸੀ, ਪ੍ਰਾਹੁਣੇ ਆਏ ਸਾਰੇ, ਸਾਰੇ ਪ੍ਰਾਹੁਣੇ ਆਏ ਆ। ਹਾਂਜੀ, ਮੇਰਾ ਨੁਕਸਾਨ ਹੋਇਆ ਜੀ।
ਤੇ ਕਿਰਨ ਦੀ ਮਾਂ ਨਾਲ ਗੱਲ ਹੋਈ ਤੁਹਾਡੀ ਕਦੀ?
ਹਾਂਜੀ, ਉਹਨਾਂ ਨਾਲ ਗੱਲ ਵੀ ਹੁੰਦੀ ਆ।
ਕੀ ਕਹਿੰਦੇ?
ਉਹ ਤੇ ਆਂਦੇ ਮਤਲਬ
ਅੱਜ ਕੀ ਹੋਇਆ ਤੁਸੀਂ ਅੱਜ ਕੀ ਕਹਿੰਦੇ ਜੋ ਚਲ ਗਈ ਆ?
ਅੱਜ ਉਹਨਾਂ ਨੇ ਇਹ ਕਿਹਾ ਕੁ- ਕੁੜੀ ਘਰੋਂ ਚਲ ਗਈ ਆ ਅਤੇ ਤੁਸੀਂ ਦੋ ਤਿੰਨ ਦਿਨ ਠਹਿਰ ਕੇ ਆਪਣਾ ਪ੍ਰੋਗਰਾਮ ਕਰ ਲਿਓ, ਇੱਦਾਂ ਆਂਦੇ ਹੋ।
ਇਹ ਜਿਹੜਾ ਅੱਜ ਕੰਮ ਹੋਇਆ ਹੈ, ਤੁਹਾਨੂੰ ਲੱਗਦਾ ਵੀ ਕੁੜੀ ਦਾ ਚ- ਚੱਕਰ ਸੀ ਉਹ ਮੁੰਡਾ ਯੂਪੀ ਵਾਲੇ ਨਾਲ?
ਨਹੀਂ, ਪਹਿਲੋਂ ਨਹੀਂ ਲੱਗਦਾ, ਇਹਨਾਂ ਨੇ ਬਾਅਦ 'ਚੋਂ ਦੱਸਿਆ ਮੈਨੂੰ।
ਬਾਅਦ ਚ ਦੱਸਿਆ ਹੂੰ।
ਹਾਂਜੀ।
ਤੁਹਾਨੂੰ ਮੁੰਡੇ ਦੇ ਆਉਣ ਤੇ ਸ਼ੱਕ ਹੋਇਆ ਨਾ ਜ਼ਿਆਦਾ?
ਹਾਂਜੀ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਹੋ ਕਿ ਇਨਸਾਫ ਚਾਹੀਦਾ ਤੇ ਸਾਨੂੰ।
ਜੀ।
ਅੱਠ ਨੌ ਮਹੀਨੇ ਹੋ ਗਏ ਮੰਗਣੀ ਨੂੰ।
ਤੇ ਅੱਜ ਕੀ ਪ੍ਰੋਗਰਾਮ ਸੀ ਤੁਹਾਡਾ?
ਅੱਜ ਸ਼ਗਨ ਸੀ, ਸਾਰੀ ਅਰੇਂਜਮੈਂਟ ਕੀਤੀ ਸੀ, ਸਾਰਾ ਪ੍ਰੋਗਰਾਮ ਕੀਤਾ, ਗੈਸਟ ਆਏ ਹੋਏ ਆ, ਸਾਰਾ ਅਰੇਂਜਮੈਂਟ ਕੀਤਾ ਤੁਹਾਡੇ ਸਾਹਮਣੇ, ਤੇ ਅੱਜ ਪੈਰ ਤੇ ਜਵਾਬ ਦੇ ਗਏ ਆ।
ਹੂੰ ਹੂੰ। ਕੀ ਕਹਿੰਦੇ ਕੁੜੀ ਵਾਲੇ?
ਕਹਿੰਦੇ ਕੁੜੀ ਵਾਲੇ ਕਹਿੰਦੇ ਭੱਜ ਗਈ ਕੁੜੀ।
ਤੇ ਪਹਿਲਾਂ ਨੀ ਦੱਸਿਆ ਤੁਹਾਡੇ ਪ- ਉਹਨਾਂ ਨੇ ਪਰਿਵਾਰ ਨੇ ਤੁਹਾਨੂੰ?
ਵੀ ਨਹੀਂ, ਪਹਿਲਾਂ ਨਹੀਂ ਕੋਈ ਗੱਲ ਨਹੀਂ ਹੋਈ ਸਾਡੇ ਨਾਲ। ਇਹਦੇ ਨਾਲ ਹੁੰਦੀ ਸੀ, ਇਹਦੀ ਵਾਈਫ ਦੀ ਹੁੰਦੀ ਸੀ, ਮਦਰ ਦੀ ਵੀ ਹੁੰਦੀ ਸੀ ਇਹਨਾਂ ਨਾਲ।
ਹੂੰ ਹੂੰ।
ਹਾਂਜੀ, ਪਰ ਇਹਨੇ ਕੁਝ ਨਹੀਂ ਦੱਸਿਆ ਉਹਨਾਂ ਨੇ, ਇਹਨੂੰ ਓਲੇ 'ਚ ਰੱਖਿਆ। ਕੁੜੀ ਵਿਆਹੀ ਵੀ ਹੋਈ ਸੀ ਤੇ ਇਹਨਾਂ ਨੇ ਫਿਰ ਵੀ ਕਿਹਾ ਵਾ ਵੀ ਕੁਆਰੀ ਆ ਕੁੜੀ।
ਅੱਛਾ, ਪਹਿਲਾਂ ਕੁੜੀ ਦੀ ਮੈਰਿਜ ਹੋਈ ਸੀ?
ਹਾਂ, ਕੁੜੀ ਦੀ ਮੈਰਿਜ ਵੀ ਹੋਈ ਆ।
ਅੱਛਾ ਜੀ।
ਹਾਂਜੀ, ਇਹ ਵੀ ਸਾਨੂੰ ਅੱਜ ਹੀ ਪਤਾ ਲੱਗਾ।
ਅੱਛਾ
ਨਹੀਂ ਪਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਅੱਜ ਹੀ ਪਤਾ ਲੱਗਾ, ਇਹਨਾਂ ਤੋਂ ਹੀ ਲੱਗਾ। ਅੱਜ ਹੀ ਉਹਨਾਂ ਨੇ ਦੱਸਿਆ ਹੋਇਆ ਵੀ ਕੁੜੀ ਦੀ ਮੈਰਿਜ ਹੋਈ ਆ, ਤੇ ਜਿੱਦਣ ਆਪਾਂ ਠਾਕਾ ਲਾਇਆ ਸੀ ਉਦਣ ਕਹਿੰਦੇ ਸੀ ਮੈਰਿਜ ਨਹੀਂ ਹੋਈ, ਵੀ ਕੁਵਾਰੀ ਆ ਕੁੜੀ।
ਕੀ ਲੱਗਦਾ ਕਿ ਧੋਖਾ ਕੀਤਾ ਤੁਹਾਡੇ ਨਾਲ, ਚਾਰ ਸੌ ਵੀਹ ਕੀਤੀ?
ਹਾਂਜੀ, ਧੋਖਾ ਕੀਤਾ, ਬਹੁਤ ਵੱਡਾ ਧੋਖਾ ਕੀਤਾ ਇਹਨਾਂ ਨਾਲ ਸਾਡੇ ਨਾਲ।
ਹੂੰ।
ਹਾਂਜੀ।
ਕਿਹੜੇ ਕਿਹੜੇ ਓਲੇ ਲੁਕਾ ਕੇ ਰੱਖੇ ਤੁਹਾਡੇ ਤੋਂ ਜੀ?
ਇੱਕ ਫਰੈਂਡਸ਼ਿਪ ਵਾਲਾ ਰੱਖਿਆ ਏ, ਇੱਕ ਮੈਰਿਜ ਵਾਲਾ ਰੱਖਿਆ ਏ, ਇੱਕ ਜਿਹੜਾ ਅੱਜ ਪੈਰ ਤੇ ਜਵਾਬ ਦੇ ਦਿੱਤਾ ਇਹਨਾਂ ਨੇ।
ਹੂੰ।